ਕਈ ਵਾਰ ਹਾਰ ਜਾਂਦੇ ਸੀ। ਫਿਰ ਅਸੀਂ ਕਿਹਾ ਯਾਰ ਥੋੜ੍ਹਾ ਜਿਹਾ ਰਿਹਰਸਲ ਕਰੀਏ ਵੀ ਕਰਮਜੀਤ ਇਹਨੂੰ ਆਪਾਂ ਦੋਨੇ ਗਾਉਣ ਲੱਗੀਏ ਤਾਂ ਕਿ ਇਹਦੇ 'ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ, ਤੇ ਜੱਜ ਸਾਹਿਬਾਨ ਆਪਾਂ ਨੂੰ ਨੰਬਰ ਦੇ ਦੇਣ। ਤਾਂ ਅਸੀਂ ਉਹ ਤੋਂ ਬਾਅਦ ਗਾਉਣ ਲੱਗੇ। ਤੇ ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਨੀ ਲੱਗਦਾ ਯਾਰ, ਕਰਮਜੀਤ ਤੂੰ ਗਾ ਲੈ ਯਾਰ, ਤੂੰ ਗਾ ਲੈ ਯਾਰ।
ਇਕੱਠੇ ਹੀ ਗਾਉਣੇ ਫਿਰ।
ਹੈਂ ਵੇ ਵਾਹਿਗੁਰੂ ਵਾਹਿਗੁਰੂ ਕਾਹਨੂੰ ਛੇੜੇ ਛੇੜਦੇ ਹੋ ਯਾਰ। ਉਹ ਮੁੜ ਕੇ ਉਹ ਵਿਰੋਧੀ ਧਿਰ ਵਾਲੇ ਕਹਿਣ ਲੱਗ, ਦੇਖੋ ਜੀ ਇਹ ਤਾਂ ਜੀ, ਇਹ ਤਾਂ ਜੀ ਆਏ ਆ ਜੀ, ਇਹ ਤਾਂ ਜੀ ਆਏ ਆ। ਕਹੀ ਜਾਣ ਦੋ। ਚਲ ਆ ਜਾ ਫਿਰ।
ਆ ਲਓ ਤੁਸੀਂ ਇੱਧਰ ਆਓ।
ਮਾਂ
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਚੰਨ ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ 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 ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਜੰਮਦਾ ਬਾਪੂ ਦੇ ਕਰਜ਼ ਦੇ ਸੂਦ ਪੁੱਤ ਧੀਆਂ ਹੌਂਕੇ
Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।